ਧਾਲੀਵਾਲ ਸਾਹਿਬ ਜੀ।
ਅੱਜ ਅੱਜ ਸਾਡੀ ਪਾਰਟੀ ਦੇ ਬਹੁਤ ਹੀ ਸੀਨੀਅਰ ਲੀਡਰ, ਪੁਰਾਣੇ ਪਾਰਟੀ ਦੇ ਵਰਕਰ ਮੂੰਗਾ ਸਾਹਿਬ, ਵਿਰਦੀ ਸਾਹਿਬ, ਸਾਡੇ ਮਿਆਦੀਆਂ ਸਾਹਿਬ, ਪਾਰਟੀ ਦੇ ਮਿਹਨਤੀ ਵਰਕਰ, ਜਿਨ੍ਹਾਂ ਨੂੰ ਪਿਛਲੇ ਦਿਨੀ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਜਿਹੜਾ ਟਰਸਟੀ ਨਿਯੁਕਤ ਕੀਤਾ ਸੀਗਾ, ਅੱਜ ਉਹਨਾਂ ਨੂੰ ਉਹਨਾਂ ਦੀ ਕੁਰਸੀ ਤੇ ਬ- ਬਿਠਾਉਣ ਆਏ ਆ। ਔਰ ਮੈਂ ਪਾਰਟੀ ਵਰਕਰਾਂ ਨੂੰ ਸਭ ਨੂੰ ਵਧਾਈ ਦਿੰਦਾ ਕਿ ਸਰ ਜਿੱਦਾਂ ਇਹ ਕੰਮ ਕਰਦੇ ਤੁਸੀਂ ਵੀ ਕਰੋ। ਇਹੀ ਇੱਕੋ ਇੱਕ ਪਾਰਟੀ ਆ ਜਿੱਥੇ ਸਧਾਰਨ ਵਰਕਰਾਂ ਨੂੰ ਕੁਝ ਵੀ ਮਿਲ ਸਕਦਾ। ਸਮਝਦੇ ਕਿ ਦੀ ਗੱਲ? ਅੱਜ ਇਹ ਤਿੰਨਾਂ ਦਾ, ਸਾਡੇ ਪਹਿਲਾਂ ਚੇਅਰਮੈਨ ਸਾਹਿਬ ਰਿੰਟੂ ਵੀਰ ਜੀ ਆਲਰੇਡੀ ਆਪਣਾ ਜਿਹੜਾ ਅਹੁਦਾ ਸਾਂਭ ਚੁੱਕੇ ਆ। ਸਾਡੀ ਹੁਣ ਇਹ ਸਾਰੀ ਟੀਮ ਬਣ ਗਈ। ਇਹ ਸਾਰੀ ਟੀਮ ਰਲ ਕੇ ਅੰਮ੍ਰਿਤਸਰ ਦਾ ਸ਼ਹਿਰ ਦੇ ਵਿਕਾਸ ਵਾਸਤੇ ਰਾਤ ਦਿਨ ਜਿਹੜਾ ਇੱਕ ਕਰੂਗੀ। ਮੇਰੇ ਨਾਲ ਸਾਡੇ ਸ਼ਹਿਰ ਦੇ ਸਾਡੇ ਸੀਨੀਅਰ ਲੀਡਰ ਡਾਕਟਰ ਸਾਹਿਬ ਅਜੇ ਗੁਪਤਾ ਜੀ, ਸਾਡੇ ਐਮਐਲਏ, ਇਹ ਦੂਜੇ ਡਾਕਟਰ ਵੀ ਆ ਗਏ, ਸਰਦਾਰ ਜਸਬੀਰ ਸਿੰਘ ਸੰਧੂ ਸਾਹਿਬ ਸਾਡੇ ਕੋਲ ਡਾਕਟਰ ਦੇ ਤੀਜੇ ਵੀ ਆਉਣ ਵਾਲੇ ਆ, ਡਾਕਟਰ ਨਿੱਜਰ ਵੀ। ਸਮਝਦੇ ਕਿ ਨਹੀਂ ਗੱਲ? ਸਾਰੇ ਸਾਡੇ ਐਮਐਲਏ ਸਾਰੇ ਰਲ ਕੇ ਅਸੀਂ ਹੁਣ ਆਪਣੇ ਕੌਮੀ ਕਨਵੀਨਰ ਦੀਆਂ ਨੀਤੀਆਂ ਤੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀਆਂ ਨੀਤੀਆਂ ਦੇ ਨਾਲ ਇਸ ਸ਼ਹਿਰ ਨੂੰ ਵਧੀਆ, ਸਾਫ਼ ਸੁਥਰਾ ਤੇ ਚੰਗਾ ਬਣਾਵਾਂਗੇ।
ਸਰ, ਕੋਈ ਸ਼ੱਕ ਨਹੀਂ ਹੈ, ਵਧੀਆ।
ਧਾਲੀਵਾਲ ਸਾਹਿਬ, ਪੰਜਾਬ ਦੇ ਗਵਰਨਰ ਪੈਦਲ ਮਾਰਚ ਕਰ ਰਹੇ ਆ ਨਸ਼ਿਆਂ ਨੂੰ ਲੈ ਕੇ, ਇਸ ਬਾਰੇ ਤੁਸੀਂ ਕਹਿਣਾ ਚਾਹੋ ਗਵਰਨਰ ਸਾਹਿਬ?
ਕੌਣ ਕੌਣ ਕਰ ਰਿਹਾ? ਸਾਰੇ ਲੋਕਾਂ ਨੂੰ ਕਰਨਾ ਚਾਹੀਦਾ ਸਰ।
ਸਰ, ਨਜਾਇਜ਼ ਕਬਜ਼ੇ ਹੋ ਜਾਣ ਬੈਂਡ ਹੋਏ ਜਿਹੜੇ ਨਜਾਇਜ਼।
ਮੈਂ ਇਹ ਕਿੱਥੇ ਹੋਇਆ ਜੀ? ਕਿੱਥੇ ਹੋਇਆ ਦੱਸਿਓ।
ਸਰ, ਰਿਆਲਟੋ ਸਿਨੇਮੇ ਦੇ ਲਾਗੇ ਇੱਕ ਠੇਕਾ ਸੀ ਜਿਹੜਾ ਸੀਲ ਕੀਤਾ ਸੀ ਕਾਰਪੋਰੇਸ਼ਨ ਨੇ,
ਠੇਕਾ ਠੇਕਾ ਖੁੱਲਾ ਜੀ।
ਹਾਂ,
ਤੇ ਉਸ ਤੋਂ ਬਾਅਦ ਉਹਦੇ ਨਾਲ ਹੀ ਪੰਦਰਾਂ ਦਿਨਾਂ ਬਾਅਦ ਹੋਰ ਤਿਆਰ ਹੋ ਗਿਆ, ਹੋਣਾ ਸ਼ੁਰੂ ਹੋ ਗਿਆ।
ਅਗਲੀ ਨਾਲ ਹੀ ਕਰਦਾ।
ਕਿਸੇ ਦਾ ਧਿਆਨ ਨਹੀਂ ਉਧਰ।
ਨਵਾਂ ਖੋਖਾ ਖੁੱਲ ਗਿਆ, ਨਵਾਂ ਖੋਖਾ ਖੁੱਲ ਗਿਆ ਜੀ।
ਨਵਾਂ ਖੋਖਾ?
ਹਾਂਜੀ।
ਕੋਈ ਗੱਲ ਨਹੀਂ, ਮੈਂ ਅੱਜ ਹੀ ਪੁੱਛਦਾ, ਕਮਿਸ਼ਨਰ ਸਾਹਿਬ ਨੂੰ ਪੁੱਛਦਾ ਜਾਂ ਟਰਸਟ ਦੇ ਚੇਅਰਮੈਨ ਸਾਹਿਬ ਨੂੰ ਪੁੱਛਦਾ ਵੀ ਕਿਹਦੇ ਹੁੰਦਾ। ਕੋਈ ਨਹੀਂ, ਆਪਾਂ ਨਜਾਇਜ਼ ਨਹੀਂ ਕਰਨੀ।
ਗਵਰਨਰ ਸਾਹਿਬ, ਮਜੀਠੀਆ ਬੜੇ ਚਰਚਾਵਾਂ 'ਚ ਨੇ।
ਹਾਂਜੀ,
ਮਜੀਠੀਆ ਬੜੇ ਚਰਚਾਵਾਂ 'ਚ ਨੇ, ਉਸ ਬਾਰੇ ਕੀ ਕਹਿਣਾ ਚਾਹੋਗੇ?
ਕੀ ਲੱਗਦਾ ਰਿਹਾ ਕੀ ਲੱਗਦਾ ਰਿਹਾ ਕਿ ਲੱਗ ਠੇਕੇ ਦਾ ਖੁੱਲ ਰਿਹਾ?
ਹੱਥ ਜੋੜ ਲਓ, ਹੱਥ ਜੋੜੋ, ਨਹੀਂ ਕੋਈ ਗੱਲ ਨਹੀਂ।
ਨਹੀਂ ਆ ਨਜਾਇਜ਼ ਜਿਹੜੇ ਉਸਾਰੀਆਂ ਹੋ ਰਹੀਆਂ।
ਮੈਂ ਕਿਹਾ ਨਜਾਇਜ਼ ਸਾਰੀ ਇਹ ਸ਼ਹਿਰ ਨਹੀਂ ਹੋਣ ਦਿੰਦੇ ਜੀ, ਭਾਵੇਂ ਜੋ ਮਰਜ਼ੀ ਹੋਵੇ।
ਸਰ, ਅਨੇਕਾਂ ਅਨੇਕਾਂ ਘਰ ਨੇ ਸਰ ਉੱਥੇ, ਅਨੇਕਾਂ ਘਰ ਨੇ ਜਿਹੜੇ ਪਰੇਸ਼ਾਨ ਨੇ
ਸਰ, ਮਹੱਲੇ ਬੜੇ ਤਾਜ ਪੈ ਰਹੇ।
ਰਿਹਾਇਸ਼ੀ ਇਲਾਕੇ 'ਚ ਆ।
ਕਿ ਠੇਕਾ ਖੁੱਲ ਗਿਆ।
ਮੈਂ ਮੈਂ ਕਿਹਾ ਸਰ ਜੀ ਬੰਦ ਕਰਾ ਦਿਆਂਗੇ, ਕਿਉਂ ਘਬਰਾਉਂਦੇ ਤੁਸੀਂ?
ਠੀਕ ਹੈ।